ਅੱਛਾ, ਤੁਸੀਂ ਦੱਸਿਆ ਜੀ, ਤੁਹਾਡਾ ਜਨਮ ਕਿਹੜੇ ਪਿੰਡ ਦਾ ਜੀ?
ਇਹ ਸਾਡਾ ਜਨਮ ਜੀ ਵੱਡੀ ਕਢਾਣੀ ਦਾ ਹੈ।
ਵੱਡੀ ਕਢਾਣੀ।
ਮੇਰਾ।
ਅੱਛਾ, ਅੱਛਾ ਜੀ।
ਅੱਗੇ ਸਾਡੇ ਬਜ਼ੁਰਗ ਵਡਾਰੂ।
ਅੱਛਾ ਜੀ।
ਉਹ ਘੋੜੀਆਂ ਲੈ ਕੇ ਥਾਂ ਥਾਂ ਪਿੰਡਾਂ 'ਚ ਬਹਿੰਦੇ ਹੁੰਦੇ ਸੀ।
ਅੱਛਾ ਜੀ।
ਹੈ ਕਿ ਨਹੀਂ, ਡੇਰਾ ਲਾ ਲੈਂਦੇ ਸੀ।
ਠੀਕ ਹੈ।
ਤੇ ਇੱਥੇ ਜਾਣੀ ਉਦੋਂ ਢਾਬ ਹੁੰਦੀ ਸੀ ਉੱਥੇ ਕਿਹੜੀ, ਉਹ ਸੜਕ ਹੁਣ ਐ ਪੈ ਗਈ ਦੀ ਆ।
ਹਾਂ, ਹਾਂ, ਬਿਲਕੁਲ।
ਪਰਲੇ ਬੰਨੇ ਹੁੰਦਾ ਸੀ ਰਸਤਾ।
ਹਾਂਜੀ।
ਅਸੀਂ ਕੁੱਲੀਆਂ ਲਾ ਕੇ ਬਹਿ ਜਾਂਦੇ ਸੀ।
ਅੱਛਾ ਜੀ।
ਬਜ਼ੁਰਗ ਸਾਡੇ ਮਹੀਨਾ ਮਹੀਨਾ, ਡੇਢ ਡੇਢ ਮਹੀਨਾ ਬੈਠੇ ਰਹਿੰਦੇ ਸੀ ਪਿੰਡ ਦੇ ਸਾਰੇ।
ਠੀਕ ਹੈ।
ਤੇ ਬੱਚੇ, ਗੁਜ਼ਾਰਾ ਬੱਚਿਆਂ ਦਾ ਹੋਈ ਜਾਂਦਾ ਸੀ।
ਠੀਕ ਹੈ।
ਵੱਡਾ ਪਿੰਡ ਸੀ।
ਠੀਕ ਹੈ।
ਤਾਂ ਕਰਕੇ ਹਾਂਜੀ।
ਬੰਜਾਰਿਆਂ ਵਾਂਗੂ ਚੱਲਦੇ ਰਹਿੰਦੇ ਸੀ। ਹਾਂਜੀ।
ਤੇ ਇਹ ਫਿਰ ਜਾਣੀ ਮੇਰਾ ਜਨਮ ਇੱਥੋਂ ਦਾ ਹੀ ਆ।
ਤੁਹਾਡਾ ਜਨਮ ਜਾਣੀ ਕਢਾਣੀ ਕਲਾਂ?
ਕਢਾਣੀ ਕਲਾਂ ਦਾ ਹੀ।
ਅੱਛਾ, ਬੱਲੇ ਬੱਲੇ ਬੱਲੇ।
ਹਾਂਜੀ ਜੀ।
ਠੀਕ ਹੈ।
ਇੱਥੇ ਮੈਂ ਇੱਥੋਂ ਦਾ ਜਨਮ ਹੈ, ਜੰਮਣ ਭੋਗ ਹੈ, ਸਾਰਾ ਕੁਛ ਇੱਥੋਂ ਦਾ ਹੀ।
ਅੱਛਾ, ਤੇ ਪੂਰਾ ਨਾਂ ਤੁਸੀਂ ਕੀ ਦੱਸਿਆ ਆਪਣਾ?
ਮੇਰੇ ਨਾਂ ਮਲਕੀਤ ਸੁੱਧ ਜੋਗੀ।
ਮਲਕੀਤ ਸੁੱਧ ਜੋਗੀ।
ਜੋਗੀ, ਹਾਂ, ਉਹ ਪਿੰਡ 'ਚ ਮੈਨੂੰ ਬਿੱਲੂ ਕਹਿੰਦੇ ਨੇ ਲੋਕ।
ਬਿੱਲੂ।
ਹਾਂ।
ਹਾਂਜੀ।
ਮੈਂ ਬਚਪਨ ਦਾ ਮੈਂ ਇੱਥੇ ਆਇਆ, ਛੋਟਾ ਹੁੰਦਾ ਆਪਣੇ ਪਿੰਡ 'ਚ ਹੀ ਪਲਿਆ।
ਠੀਕ ਹੈ। ਕਢਾਣੀ, ਹਾਂਜੀ।
ਕਢਾਣੀ ਪਲਿਆ।
ਕਢਾਣੀ ਦਾ ਤੂੰ ਪੁੱਤਰ ਆ, ਹੈਂ?
ਹਾਂਜੀ, ਹਾਂਜੀ। ਹਾਂ, ਬਸ ਜੀ, ਕੁਛ ਮਰਜ਼ੀ ਸਮਝ।
ਹਾਂਜੀ, ਹਾਂਜੀ। ਚਲੋ, ਬਹੁਤ ਧੰਨਵਾਦ ਜੀ। ਹੋਰ ਕੀ ਹਾਲ ਚਾਲ ਹੈ ਜੋਗੀ ਜੀ?
ਬਹੁਤ ਵਧੀਆ ਜਨਾਬ, ਜੋ ਟਾਈਮ।
ਤੁਹਾਡਾ ਕੀ ਨਾਮ ਹੈ ਜੀ? ਜੋਗੀ। ਠੀਕ ਹੈ। ਤੁਸੀਂ ਕਿੰਨੀ ਉਮਰ ਤੋਂ ਇਹ?
ਇਹ ਸਾਰਾ ਮੇਰੀ ਉਮਰ ਦੇਖੋ, ਮੈਂ ਪੜ੍ਹਿਆ ਤਾਂ ਹੈ ਨਹੀਂ, ਅਨਪੜ੍ਹ ਬੰਦਾ।
ਹਾਂਜੀ।
ਤਾਂ ਯਾਨੀ 60 ਤੋਂ 70 ਤੱਕ ਮੇਰੀ ਉਮਰ ਹੈ ਹੀ।
ਠੀਕ ਹੈ।
ਹਾਂਜੀ।
ਤੇ ਤੁਸੀਂ ਕਿੰਨੀ ਉਮਰ ਤੋਂ ਸ਼ੁਰੂ ਕਰਤਾ ਸੀ ਇਹਦੇ ਵਿੱਚ ਕੰਮ?
ਇਹ ਜਿਹੜਾ ਜਨਾਬ ਆ, ਇਹ ਸਾਡੇ ਖਾਨਦਾਨੀ ਪੇਸ਼ਾ ਹੈ।
ਹਾਂਜੀ।
ਦੇਖੋ, ਖਾਨਦਾਨੀ ਪੇਸ਼ਾ, ਸਾਡੇ ਵਡਾਰੂ ਪਿੱਛੋਂ ਇਹ ਤੁਰੀ ਆ ਰਹੇ ਨੇ।
ਅੱਛਾ ਜੀ।
ਕੰਮ ਕਰਦੇ ਕਰਦੇ।
ਠੀਕ ਹੈ।
ਬਸ ਜਾਣੀ ਮੈਂ ਘੱਟੋ ਘੱਟ ਨਹੀਂ ਤਾਂ 15 ਕੁ ਸਾਲ ਦਾ ਹਾਂ ਜਦੋਂ ਇਹ ਕੰਮ ਦੇ ਵਿੱਚ ਮੈਂ ਪਹੁੰਚ ਗਿਆ, ਪੈ ਗਿਆ।
ਠੀਕ ਹੈ।
ਹੈ ਜੀ ਨਹੀਂ।
ਤੁਸੀਂ 15 ਸਾਲ ਦੇ ਸੀਗੇ ਜਦੋਂ ਸ਼ੁਰੂ ਕੀਤਾ?
ਹਾਂ, ਜਦੋਂ ਫਿਰ ਮੈਂ ਉਸਤਾਦ ਧਾਰਿਆ।
ਹਾਂਜੀ।
ਗੁਰੂ ਦੇ ਚਰਨੀਂ ਹੱਥ ਲਾਇਆ।
ਹਾਂਜੀ।
ਉਹਨੂੰ ਪੱਗ ਦਿੱਤੀ।
ਠੀਕ ਹੈ।
ਉਹਨੂੰ ਸਾਰਾ ਕੁਛ ਦਿੱਤਾ ਹੈ।
ਠੀਕ ਹੈ।
ਉਹਨੂੰ ਉਸਤਾਦ ਧਾਰ ਕੇ, ਬੀਨ ਲੈ ਕੇ, ਉਹਦੇ ਮੱਥਾ ਟੇਕ ਕੇ ਤਾਂ ਹੌਲੀ ਹੌਲੀ ਸਟਾਰਟ ਹੋਇਆ।
ਠੀਕ ਹੈ। ਤੇ ਆਪਣੇ ਹਾਂਜੀ।
ਜਿਹੜੇ ਜਾਨਵਰ ਨੇ, ਇਹ ਦੇਖੋ ਜਾਨਵਰਾਂ ਦੀਆਂ ਨਸਲਾਂ ਹੈ।
ਹਾਂਜੀ।
ਹੈ ਕਿ ਨਹੀਂ? ਇਹਦੀ 360 ਨਸਲ ਆ।
360 ਨਸਲਾਂ ਨੇ।
ਹਾਂਜੀ, ਹਾਂਜੀ।
ਅੱਛਾ, ਮੈਨੂੰ ਇੱਕ ਮਿੰਟ ਦੱਸਿਓ ਵੀ ਜਦੋਂ ਤੁਸੀਂ ਇਸ ਵਿੱਚ ਤੁਹਾਨੂੰ ਦੱਸਿਆ ਗਿਆ ਸੀਗਾ, ਜੀ। ਤੇ ਪਹਿਲਾਂ ਤੁਹਾਨੂੰ ਟ੍ਰੇਨਿੰਗ ਵੀ ਦਿੱਤੀ ਜਾਂਦੀ ਹੈ ਕੁਛ?
ਟ੍ਰੇਨਿੰਗ ਵੀ ਦਿੱਤੀ ਜਾਂਦੀ ਜੀ ਗੁਰੂ ਨੇ, ਉਸਤਾਦ ਨੇ।
ਅੱਛਾ।
ਹਾਂਜੀ।
ਠੀਕ ਹੈ।
ਉਹਨੇ ਜਾਣੀ ਟ੍ਰੇਨਿੰਗ, ਉਹਨੇ ਜਾਣੀ ਮਹੀਨਾ ਡੇਢ ਮਹੀਨਾ ਆਪਣੇ ਨਾਲ ਲੈ ਕੇ ਫਿਰਨਾ।
ਅੱਛਾ।
ਕਿ ਐਕਣ ਕੰਮ ਕਰਨਾ, ਐਕਣ ਕਰਨਾ, ਐਕਣ ਜਾਨਵਰ ਨੂੰ ਫੜਨਾ।
ਅੱਛਾ।
ਐਕਣ ਬੁਲਾਣਾ, ਐਕਣ ਢੰਗ ਨਾਲ ਇਹਨੂੰ ਨੱਪਣਾ।
ਠੀਕ ਹੈ।
ਆਪਣੀ ਜਾਨ ਦਾ ਵੀ ਖਤਰਾ ਨਾ, ਆਪਣੀ ਜਾਨ ਕੰਨੀ ਵੀ ਦੇਖਣਾ।
ਠੀਕ ਹੈ।
ਹਾਂ, ਸੱਪ, ਚੋਰ, ਚੁਗਲਖੋਰ, ਇਹ ਕਿਸੇ ਦੇ ਮਿੱਤ ਤਾਂ ਬਣੇ।
ਹਾਂਜੀ, ਦੁਬਾਰਾ ਉੱਚੀ ਬੋਲਿਓ।
ਸੱਪ, ਚੋਰ, ਚੁਗਲਖੋਰ।
ਹਾਂਜੀ। ਹਾਂਜੀ।
ਇਹ ਕਿਸੇ ਦੇ ਮਿੱਤ ਨਹੀਂ ਬਣੀ।
ਇਹ ਕਦੇ ਮਿੱਤ ਨਹੀਂ ਬਣਦੇ।
ਹਾਂ, ਨਾਗਾਂ ਦੇ ਪੁੱਤਾਂ ਨੂੰ ਚੁਲੀਆਂ ਦੁੱਧ ਪਿਆਈ, ਉਹਨੇ ਡੰਗ ਮਾਰਨਾ ਹੀ ਮਾਰਨਾ।
ਮਾਰਨਾ ਹੀ ਮਾਰਨਾ।
ਜਿਹੜਾ ਚੋਰ ਆ, ਉਹਨੂੰ ਕਿੰਨਾ ਮਰਜ਼ੀ ਸੰਭਾਲੇ, ਉਹਨੇ ਚੋਰੀ ਕਰਨੀ ਹੀ ਕਰਨੀ।
ਕਰਨੀ ਹੀ ਕਰਨੀ ਹੈ।
ਹੈ ਕਿ ਨਹੀਂ?
ਠੀਕ। ਤੇ ਅੱਛਾ, ਮੈਨੂੰ ਇਹ ਦੱਸੋ ਵੀ ਜਿਹੜੇ ਹੁਣ ਤੁਹਾਡੇ ਗਾਹਾਂ ਅੱਗੇ ਬੱਚੇ ਨੇ, ਉਹ ਵੀ ਇਸ ਦੇ ਵਿੱਚ ਹੈਗੇ ਕਿ ਉਹ ਗਏ ਪੜ੍ਹਨ?
ਹਾਂ ਜੀ। ਮੈਂ ਤੈਨੂੰ ਗੱਲ ਦੱਸਦਾ।
ਹਾਂਜੀ।
ਦੇਖੋ, ਆਉਣ ਵਾਲੀ ਕਿਹੜੀ ਪੀੜ੍ਹੀ ਆ, ਉਹ ਸਾਡੇ ਬੱਚੇ, ਅਸੀਂ ਤਾਂ ਹੁਣ ਕਿਹੜੇ ਸਿਆਣੇ ਆ, ਇਹ ਕੰਮ ਕਰ ਗਏ।
ਹਾਂਜੀ। ਅੱਛਾ ਜੀ।
ਹੁਣ ਕਿਹੜੇ ਆਉਣ ਵਾਲੇ ਬੱਚੇ ਨੇ, ਉਹ ਥੋੜ੍ਹੇ ਜਿਹੇ ਨਫ਼ਰਤ ਕਰਦੇ ਨੇ। ਨਫ਼ਰਤ ਕਿਵੇਂ ਕਰਦੇ ਨੇ ਕਿ ਦੇਖੋ, ਤੁਸੀਂ ਤਾਂ ਆਪਣੀ ਜ਼ਿੰਦਗੀ ਕੱਢ ਲਈ, ਬੀਨਾਂ ਵਜਾ ਕੇ ਨੌਜਵਾਨਾਂ ਨੇ।
ਹਾਂਜੀ। ਹਾਂਜੀ।
ਹੈ ਕਿ ਨਹੀਂ?
ਹਾਂਜੀ।
ਅਸੀਂ ਹੁਣ ਐਡੇ ਐਡੇ ਨੌਜਵਾਨ ਉੱਚੇ ਲੰਮੇ ਗਲੀਆਂ 'ਚ ਬੀਨਾਂ ਵਜਾਉਂਦੇ ਚੰਗੇ ਨਹੀਂ ਲੱਗਦੇ ਸਰ।
ਅੱਛਾ ਜੀ।
ਹਾਂਜੀ।
ਉਹ ਆਪਣੇ ਹੋਰ ਧੰਦੇ, ਮਾੜਾ ਮੋਟਾ ਹੋਰ ਧੰਦੇ ਤੇ ਲੱਗ ਗਏ।
ਅੱਛਾ। ਅੱਛਾ।
ਫੈਕਟਰੀਆਂ 'ਚ ਲੱਗ ਗਏ, ਕਈ ਜੱਟਾਂ ਨਾਲ ਸਾਂਝੀ ਰਲੇ ਦੇ ਨੇ, ਬੱਚੇ ਪੜ੍ਹਦੇ ਲਿਖਦੇ ਨੇ।
ਠੀਕ ਹੈ। ਠੀਕ ਹੈ।
ਐਕਣ ਫਿਰ ਵੀ ਜਾਣੀ ਇੱਕ ਗੱਲ ਆ, ਜਾਣੀ ਇਹ ਚੀਜ਼ ਦਾ ਬੀ ਨਾਸਤਾ ਨਹੀਂ ਹੁੰਦਾ।
ਹਾਂਜੀ।
ਗਾਹਾਂ ਤੋਂ ਗਾਹਾਂ ਸਾਡੇ ਵਡਾਰੂਆਂ ਦੇ ਵਿੱਚ ਇਹ ਚੱਲਦਾ ਹੀ ਰਹੇਗਾ।
ਅੱਛਾ, ਤੁਸੀਂ ਮੈਨੂੰ ਇੱਕ ਦੱਸੋ ਵੀ ਜਿਹੜਾ ਤੁਹਾਡਾ ਇਹ ਵਿਰਾਸਤ ਆ, ਵੀ ਇਹਨੂੰ ਤੁਸੀਂ ਇਹ ਖਤਰੇ 'ਚ ਵੀ ਮੰਨਦੇ ਹੋ ਵੀ ਆਉਣ ਵਾਲੇ ਸਮੇਂ 'ਚ ਵੀ ਇਹ ਖਤਮੇ ਹੋ ਜਾਊਗੀ, ਕਿਉਂਕਿ ਨਵੇਂ ਬੱਚੇ ਇਹਦੇ ਇਸ ਵਿੱਚ ਧਿਆਨ ਨਹੀਂ ਦਿੰਦੇ ਹੈਗੇ?
ਇਹ ਮੈਂ ਤੇਰੀ ਗੱਲ ਮੰਨਦਾ ਜੀ। ਦੇਖੋ ਕਿਹੜੇ ਅੱਜ ਕੱਲ੍ਹ ਦੇ ਨਵੇਂ ਬੱਚੇ ਨੇ, ਨਵੇਂ ਬੱਚੇ ਇੱਧਰ ਧਿਆਨ ਜਾਣੀ ਬਹੁਤ ਘੱਟ ਦਿੰਦੇ ਨੇ।
ਹਾਂਜੀ। ਹਾਂਜੀ।
ਹੁਣ ਉਹ ਬਿਲਕੁਲ ਪੜ੍ਹਾਈ 'ਚ, ਲਿਖਾਈ 'ਚ, ਬਾਕੀ ਆਪਣੀਆਂ ਨੌਕਰੀਆਂ ਦੇ ਵਿੱਚ ਉੱਧਰ ਵੱਧ ਧਿਆਨ ਦਿੰਦੇ ਨੇ।
ਹਾਂਜੀ। ਅੱਛਾ।
ਤੇ ਇੱਕ ਗੱਲ ਹੋਰ ਆ ਜਾਣੇ ਵਾਲੀ, ਜਾਣੀ ਐਂ ਤਾਂ ਉਂਡਾ ਤਾਂ ਨਹੀਂ ਜਾਣੀ ਰਹਿਣਾ।
ਹਾਂਜੀ।
ਹੈ ਕਿ ਨਹੀਂ?
ਹਾਂਜੀ।
ਅੱਗੇ ਵਰਗਾ ਜਾਣੀ ਕਿਸੇ ਵੀ ਚੀਜ਼ ਦਾ ਜਾਣੀ ਬੀ ਨਸ ਨਹੀਂ ਹੁੰਦਾ, ਇਹ ਚੱਲਦਾ ਹੀ।
ਚੱਲਦਾ ਹੀ ਰਹੂਗਾ, ਕੋਈ ਨਾ ਕੋਈ ਇਹਨੂੰ ਕੜੀ ਲੈ ਕੇ ਤੋਰੀ ਜਾਊਗਾ।
ਹਾਂ। ਤੋਰੀ ਜਾਊਗਾ ਜੀ।
ਤੋਰੀ ਜਾਊਗਾ।
ਹਾਂ।
ਠੀਕ ਹੈ। ਤੇ ਤੁਹਾਡਾ ਜਿਹੜਾ ਇਹ ਆਪਣੇ ਮੇਨ ਵੱਡਾ ਡੇਰਾ ਸਭ ਤੋਂ ਵੱਡਾ ਕਿੱਥੇ ਹੈ ਜੀ?
ਸਾਡਾ ਮੇਨ ਵੱਡਾ ਡੇਰਾ ਆਪਣਾ ਇੱਥੇ ਦੋਰਾਹੇ ਹੀ ਹੈ ਜੀ।
ਅੱਛਾ ਜੀ।
ਸਾਡੇ ਵੱਡ ਵਡੇਰੂ ਬਜ਼ੁਰਗ ਸਾਡੇ।
ਅੱਛਾ ਜੀ।
ਹੈ ਕਿ ਨਹੀਂ, ਇਹ ਆਪਣੇ ਪੰਜਾਬ ਇੰਡੀਆ ਹੀ ਆਪਣੇ।
ਇਸੇ ਏਰੀਆ ਦਾ।
ਇੱਥੇ, ਹਾਂਜੀ।
ਠੀਕ ਹੈ।
ਇਹ ਅਸੀਂ ਕਿਹੜੀ ਜਗ੍ਹਾ ਦੇ ਵਿੱਚ ਬੈਠੇ ਆ?
ਹਾਂਜੀ।
ਇਹ ਆਪਣੇ ਉਹ ਰੋਮਪੁਰ ਦੀ ਜ਼ਮੀਨ ਸੀ।
ਅੱਛਾ ਜੀ, ਠੀਕ ਹੈ।
ਜ਼ਿਮੀਂਦਾਰਾਂ ਦੀ।
ਠੀਕ ਹੈ।
ਉੱਥੇ ਜਿਹੜੀ ਝਾੜ ਬੂਝੇ ਬਹੁਤ ਹੁੰਦੇ ਸੀ।
ਅੱਛਾ ਜੀ।
ਉਹ ਆਪਣੇ ਵੀਰ ਜੀ ਲਾਣੇਦਾਰ ਆ ਜਾਂਦੇ ਸੀ, ਸਾਡੇ ਬਜ਼ੁਰਗਾਂ ਨਾਲ ਪਿਆਰ ਪੈ ਗਿਆ ਸੀ।
ਹਾਂਜੀ।
ਉਹਨਾਂ ਨੇ ਬਹਿਣੀ ਉੱਠਣੀ ਹੋ ਗਈ ਸੀ।
ਹਾਂਜੀ।
ਉਹਨਾਂ ਨੇ ਕਿਹਾ।
ਤੇ ਲਾਣੇਦਾਰਾ, ਤੁਸੀਂ ਜਿਹੜੀ ਹੁਣ ਜਿਵੇਂ ਟੀਵੀ ਦੇ ਉੱਤੇ ਜਿਹੜੇ ਨਵੇਂ ਗੋਰੇ ਸੱਪ ਫੜਦੇ ਨੇ, ਤਾਂ ਜਿਵੇਂ ਉਹਨਾਂ ਦੇ ਢੰਗ ਤਰੀਕੇ ਨੇ, ਤੁਸੀਂ ਉਹਨਾਂ ਨੂੰ ਵੀ ਕਦੇ ਦੇਖਦੇ ਹੁੰਦੇ ਹੋ?
ਹਾਂਜੀ ਹਾਂਜੀ ਹਾਂਜੀ। ਹਾਂਜੀ। ਹਾਂ, ਦੇਖਣੇ ਆ ਜੀ।
ਅੱਛਾ ਜੀ।
ਸ਼ਿਕੰਜੇ ਨਾਲ ਫੜਦੇ ਨੇ ਉਹ ਵੀ, ਸਾਨੂੰ ਪਤਾ ਹੈ।
ਅੱਛਾ।
ਕਿ ਨੂੰ ਕਾਬੂ ਕਰਦੇ ਕਿ ਨਹੀਂ ਕਾਬੂ ਕਰਦਾ। ਉਹਨਾਂ ਨੂੰ ਜ਼ਹਿਰ ਵਾਲੇ ਸੱਪ ਦਾ ਮਿੰਟਾਂ 'ਚ ਪਰਖਾ ਪਛਾਣ।
ਅੱਛਾ ਜੀ।
ਆਹ ਜ਼ਹਿਰ ਵਾਲਾ, ਆਹ ਨਹੀਂ ਜ਼ਹਿਰ ਵਾਲਾ।
ਠੀਕ ਹੈ।
ਹਾਂਜੀ, ਉਹਨਾਂ ਦੀ ਟਰਾਈ ਹੈ ਜੀ, ਪ੍ਰੈਕਟਿਸ ਆ।
ਠੀਕ ਹੈ।
ਹਾਂਜੀ।
ਤੇ ਜਿਹੜਾ ਕਦੇ ਤੁਸੀਂ ਉਹ ਤਰੀਕਾ ਤਾਂ ਨਹੀਂ ਅਪਣਾਇਆ ਜਿਹੜਾ ਉਹ ਆਪਣਾ?
ਉਹ ਤਰੀਕਾ, ਉਹਨਾਂ ਦਾ ਤਰੀਕਾ ਕੁਝ ਹੋਰ ਹੈ, ਸਾਡਾ ਤਰੀਕਾ।
ਤੁਹਾਡਾ ਤਰੀਕਾ ਕੋਈ ਹੋਰ ਆ।
ਹਾਂ।
ਠੀਕ ਹੈ।
ਆਪਣੀ ਆਪਣੀ ਕਲਾ ਹੈ।
ਆਪਣੀ ਆਪਣੀ ਕਲਾ ਦਾ ਮੁੱਲ ਆ।
ਕਲਾ ਦਾ ਮੁੱਲ ਆ ਸਾਰਾ। ਹਾਂਜੀ ਹਾਂਜੀ।
ਤੇ ਹੁਣ ਤੱਕ ਜ਼ਿੰਦਗੀ 'ਚ ਸਭ ਤੋਂ ਖਤਰਨਾਕ ਸੱਪ ਕਿਹੜਾ ਸੀਗਾ ਤੇਰੀ ਜ਼ਿੰਦਗੀ 'ਚ? ਕਦੇ ਕੋਈ ਯਾਦ ਆ ਕੁਛ?
ਇਹ ਸਾਡੀ ਜ਼ਿੰਦਗੀ ਦੇ ਵਿੱਚ ਆਪਣੇ ਇੰਡੀਆ 'ਚ ਸੱਪ ਮੇਨ ਤਿੰਨ ਆ।
ਅੱਛਾ ਜੀ।
ਤਿੰਨ ਜਾਨਵਰ।
ਅੱਛਾ ਜੀ।
ਇੱਕ ਨੰਬਰ ਫਸਟ।
ਹੈ?
ਇੱਕ ਨੰਬਰ ਫਸਟ।
ਅੱਛਾ।
ਪਹਿਲੇ ਨੰਬਰ ਤੇ ਫਣੀਆਰ।
ਅੱਛਾ ਜੀ।
ਉਸ ਤੋਂ ਨੰਬਰ ਤੇ ਪਦਮ।
ਅੱਛਾ ਜੀ।
ਪਦਮ ਤੇ ਨੰਬਰ ਤੇ ਉਹਨੂੰ ਕੜੈਂਚ ਕਹਿੰਦੇ ਨੇ, ਕੜੈਂਚ। ਕੜੈਂਚ ਜਾਨਵਰ।
ਠੀਕ ਹੈ।
ਉਹ ਮੰਜੇ ਤੇ ਚੜ੍ਹ ਕੇ ਬੰਦੇ ਦੇ ਨਾਲ ਵੀ ਪੈ ਜਾਂਦਾ।
ਠੀਕ ਹੈ।
ਉਹ ਸਿਰਫ ਜਾਨਵਰ ਐਡਾ ਹੀ ਹੁੰਦਾ।
ਅੱਛਾ ਜੀ।
ਉਹਦੀ ਤੁਹਾਡੀ ਪਛਾਣ ਦੱਸਣਾ ਅੱਗੇ ਪਿੱਛੇ ਨੂੰ, ਇਸ ਤਰ੍ਹਾਂ ਉਹਦੇ ਡੱਬ ਹੋਣਗੇ ਕਾਲੇ।
ਅੱਛਾ ਜੀ।
ਹਾਂ, ਹੋਵੇਗਾ ਸਫੈਦ ਕਾਲਾ।
ਠੀਕ ਹੈ।
ਜੇ ਰਾਤ ਨੂੰ ਪਿਆ ਦਾ ਹੋਵੇਗਾ ਤਾਂ ਉਹ ਲਸ਼ਕਾਂ ਬਹੁਤ ਮਾਰੇਗਾ।
ਠੀਕ ਹੈ।
ਚਮਕੇਗਾ ਬਹੁਤ ਉਹ।
ਠੀਕ। ਨਹੀਂ ਲਾਣੇਦਾਰਾ, ਵੀ ਜਿਹੜੀ ਤੂੰ ਹੁਣ ਤੱਕ ਸਭ ਤੋਂ ਤੈਨੂੰ ਜਾਣੀ ਕਿ ਜਿਵੇਂ ਆਪਾਂ ਹੁੰਦਾ ਨਾ ਖਤਰਨਾਕ ਬੰਦਾ, ਵੀ ਖਤਰਨਾਕ ਜਾਨਵਰ ਹੁਣ ਤੱਕ ਸਭ ਤੋਂ ਤੇਰੀ ਜ਼ਿੰਦਗੀ 'ਚ ਕਿਹੜਾ ਸੀਗਾ?
ਹਾਂ। ਹਾਂ। ਸਾਰਿਆਂ ਤੋਂ ਜ਼ਿੰਦਗੀ ਦੇ ਵਿੱਚ ਮਹਾਰਾਜ ਫਣੀ ਵਾਲੀ ਸੀ।
ਉਹਦੇ ਨਾਲ ਤੇਰਾ ਹੋਇਆ ਸਾਹਮਣਾ ਕਦੇ?
ਹਾਂਜੀ ਹਾਂਜੀ ਹਾਂਜੀ, ਬਹੁਤ ਕਈ ਫੜੇ ਨੇ।
ਅੱਛਾ ਜੀ।
ਹਾਂਜੀ ਹਾਂਜੀ।
ਤੇ ਉਹਦੇ ਨਾਲ ਕਦੇ ਤੂੰ ਉਲਝਿਆ ਵੀ ਆ ਕਦੇ ਵੀ ਹਾਂ ਵੀ ਉਹ ਤੈਨੂੰ ਉਹਨਾਂ ਨਾਲ ਉਲਝਾ ਲਿਆ ਹੋਵੇ?
ਹਾਂਜੀ ਹਾਂ, ਬਹੁਤ।
ਅੱਛਾ।
ਬਹੁਤ ਮਾਲਕੋ।
ਅੱਛਾ।
ਉਲਝਾਇਆ ਇਹ ਜਾਨਵਰਾਂ ਨੇ, ਐਸੀ ਗੱਲ ਨਹੀਂ ਕਿ ਨਹੀਂ ਉਲਝਾਇਆ।
ਠੀਕ ਹੈ। ਅੱਛਾ।
ਇਹਨੂੰ ਦਿਮਾਗ ਨਾਲ, ਆਪਣੇ ਇੰਡੀਆ ਨਾਲ।
ਅੱਛਾ।
ਇੱਥੋਂ ਇਹਨੂੰ ਬੁਲਾਉਣਾ, ਇੱਥੋਂ ਕੱਢਣਾ, ਇੱਥੋਂ ਇਹਨੂੰ ਫੜਨਾ, ਇੱਥੋਂ ਨੱਪਣਾ ਇਹਨੂੰ।
ਅੱਛਾ। ਠੀਕ ਹੈ।
ਹਾਂਜੀ ਹਾਂਜੀ, ਤਾਂ ਫਿਰ ਉਹਨੂੰ ਕਾਬੂ ਕਰਨਾ ਪੈਂਦਾ ਹੈ।
ਠੀਕ ਹੈ।
ਹੌਲੀ ਹੌਲੀ।
ਠੀਕ ਹੈ।
ਆਪਾਂ ਸਿੱਧੇ ਪਈਏ ਤਾਂ ਫਿਰ ਸਾਨੂੰ ਵੀ ਖਤਰਾ ਹੈ।
ਹਾਂ, ਜਿਹੜੇ ਜੋਗੀ ਕੁਛ ਹੁੰਦੇ ਨੇ ਵੀ ਜਿਨ੍ਹਾਂ ਦੇ ਕਰਕੇ ਬਦਨਾਮ ਵੀ ਹੁੰਦੇ ਨੇ ਵੀ ਹਾਂ ਉਹ ਐਂ ਕਰਕੇ ਜੀ, ਹਾਂ ਵੀ ਇਹੋ ਜਿਹੇ ਵੀ ਹੈ ਕੁਛ?
ਹਾਂਜੀ, ਹਾਂਜੀ, ਮੈਂ ਤੁਹਾਡੀ ਗੱਲ ਇੱਕ ਮੰਨਦਾ।
ਹਾਂਜੀ।
ਕਿ ਦੇਖੋ, ਅੱਜ ਕੱਲ੍ਹ ਧੱਬਾ ਹਰ ਇੱਕ ਨੂੰ ਲੱਗਿਆ ਵਾ।
ਹਾਂਜੀ।
ਹੈ ਕਿ ਨਹੀਂ?
ਹਾਂਜੀ।
ਹਰ ਇੱਕ ਚੀਜ਼ ਨੂੰ ਧੱਬਾ ਲੱਗਿਆ ਦਾ, ਕਿ ਦਾਤੀ ਨੂੰ ਦੰਦੇ ਇੱਕ ਬੰਨੇ ਤੇ ਦੁਨੀਆ ਨੂੰ ਦੰਦੇ ਦਬੱਲੇ ਹੀ ਨੇ।
ਹਾਂਜੀ।
ਕਈ ਲੋਕ ਕਹਿੰਦੇ ਨੇ ਇਹ ਜੋਗੀ ਮੰਤਰ ਮਾਰਦੇ ਨੇ, ਇਹ ਲੱਕ ਨਾਲ ਬੰਨ੍ਹ ਲੈਂਦੇ ਨੇ, ਇਹ ਡੱਬ 'ਚ ਪਾ ਲੈਂਦੇ ਨੇ, ਇਹ ਆਹ ਕੁਛ ਕਰ ਲੈਂਦੇ ਨੇ।
ਹਾਂਜੀ। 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 ਹਾਂਜੀ।
ਇਹ ਜਨਾਬ ਸੂਈ ਤਾਂ ਹੈ ਨਹੀਂ ਕਿ ਇਹਨੂੰ ਨਾਲ ਲਾ ਕੇ ਲੈ ਜਾਂਦੀ।
ਹਾਂਜੀ।
ਫਿਰ ਵੀ ਆਖਰ ਨੂੰ ਜਾਨਵਰ ਆ।
ਹਾਂਜੀ।
ਹੈ ਕਿ ਨਹੀਂ? ਇਹ ਤਾਂ ਇੱਕ ਲੋਕਾਂ ਨੇ ਕਹਾਵਤਾਂ ਬਣਾਈਆਂ ਦੀਆਂ।
ਹਾਂਜੀ। ਹਾਂਜੀ।
ਬਾਕੀ ਦੀਨ ਦਾ ਕੰਮ ਹੈ, ਕਿੱਥੇ ਜਾਨਵਰ ਹੋਵੇਗਾ ਉੱਥੇ ਹੀ ਨਿਕਲੇਗਾ, ਜਿੱਥੇ ਨਾ ਹੋਇਆ ਤਾਂ ਉੱਥੋਂ ਜਾਨਵਰ ਨਹੀਂ ਨਿਕਲ ਸਕਦਾ।
ਹਾਂਜੀ। ਠੀਕ ਠੀਕ ਠੀਕ।
ਹਾਂਜੀ।
ਹਾਂਜੀ, ਤੇ ਮੈਨੂੰ ਇਹ ਦੱਸਿਓ ਵੀ ਜਿਹੜਾ ਹੁਣ ਤੁਹਾਡਾ ਉਮਰ ਆ ਬਜ਼ੁਰਗ ਅਵਸਥਾ ਦੇ ਵਿੱਚ, ਫਿਰ ਤੁਸੀਂ ਬਜ਼ੁਰਗ ਜਿਹੜੀ ਜ਼ਿੰਦਗੀ 'ਚ ਉਨੀ ਹੁਣ ਆਲੇ ਦੁਆਲੇ ਇਨਕਮ ਹੋ ਰਹਿੰਦੀ ਹੈਗੀ ਕਿ ਹੁਣ ਜਾਣੀ ਥੋੜਾ ਗੁਜ਼ਾਰਾ ਹੋ ਜਾਂਦਾ?
ਹਾਂਜੀ। ਹਾਂਜੀ ਹਾਂਜੀ। ਹਾਂ, ਬਸ ਟਾਈਮ ਪੂਰਾ ਹੋ ਜਾਂਦਾ ਜੀ, ਵਕਤ ਪੂਰਾ।
ਅੱਛਾ।
ਹਾਂਜੀ ਹਾਂਜੀ।
ਠੀਕ ਹੈ। ਚਲੋ ਲਾਣੇਦਾਰਾ, ਬੜੀ ਖੁਸ਼ੀ ਹੋਈ ਤੇਰੇ ਨਾਲ ਗੱਲ ਕਰਕੇ।
ਚਲੋ ਕੋਈ ਨਹੀਂ।
ਤੇ ਆਪਾਂ ਇਹ ਤੇਰੀ ਜ਼ਿੰਦਗੀ ਦੀ ਜਿਹੜੀਆਂ ਗੱਲਾਂ ਸੀਗੀਆਂ ਤੇ ਸਾਰੇ ਲੋਕਾਂ ਨਾਲ ਸਾਂਝੀਆਂ ਕਰਾਂਗੇ।
ਚਲੋ ਕੋਈ ਚਲੋ ਜੀ।
ਠੀਕ ਹੈ ਜੀ, ਧੰਨਵਾਦ ਜੀ ਤੁਹਾਡਾ। ਹਾਂਜੀ, ਧੰਨਵਾਦ।